ਮਰਹੀ ਲਿਵ ਲਾਈ ਬਸੰਤ ਮਹੱਲਾ ਤੀਜਾ ਭਗਤ ਵੱਚਲ ਹਰ ਵਸੈ ਮਨ ਆਈ ਗੁਰ ਕਿਰਪਾ ਤੇ ਸਹਜ ਸੁਭਾਈ ਭਗਤ ਕਰੇ ਵਿੱਚੋਂ ਆਪ ਖੋਈ ਤਦ ਹੀ ਸਾਚ ਮਲਾਵਾ ਹੋਈ ਭਗਤ ਸੋਹ ਹੈ ਸਦਾ ਹਰ ਪ੍ਰਭ ਦਵਾਰ ਗੁਰ ਕਾ ਹੇਤ ਸਾਚੇ ਪ੍ਰੇਮ ਪਿਆਰ ਰਹਾਉ ਪਗਤ ਕਰੇ ਸੋ ਜਨ ਨਿਰਮਲ ਹੋਏ ਗੁਰ ਸ਼ਬਦੀ ਵਿੱਚ ਹੋ ਹਉਮੈ ਖੋਏ ਹਰ ਜਿਉ ਆਪ ਵਸੈ ਮਨ ਆਏ ਸਦਾ ਸ਼ਾਂਤ ਸੁਖ ਸਹਿਜ ਸਮਾਏ ਸਾਚ ਰਤੇ ਤਿਨ ਸਦ ਬਸੰਤ ਮਨ ਤਨ ਹਰਿਆ ਰਵ ਗੁਣ ਗੋਵਿੰਦ ਬਿਨ ਨਾਵੇ ਸੂਕਾ ਸੰਸਾਰ ਅਗਨ ਤ੍ਰਿਸ਼ਨਾ ਜਲੇ ਵਾਰੂ ਵਾਰ सोई ਕਰੇ ਜੇ ਹਰ ਜੀਉ ਪਾਵੇ ਸਦਾ ਸੁਖ ਸਰੀਰ ਪਾਣੈ ਚਿਤ ਲਾਵੇ ਆਪਣਾ ਪ੍ਰਭ ਸੇਵੇ ਸਹਜ ਸੁਭਾਈ ਨਾਨਕ ਨਾਮ ਵਸੈ ਮਨ ਆਈ ਬਸੰਤ ਮਹੱਲਾ ਤੀਜਾ ਮਾਇਆ ਮੋਹ ਸ਼ਬਦ ਜਲਾਏ ਮਨ ਤਨ ਹਰਿਆ ਸਤਗੁਰੁ ਭਾਈ ਸਫਲਿਓ ਬਿਰਖ ਹਰਿ ਕੈ ਦੁਆਰ ਸਾਚੀ ਬਾਣੀ ਨਾਮ ਪਿਆਰ ਏ ਮਨ ਹਰਿਆ ਸਹਜ ਸੁਭਾਈ ਸੱਚ ਫਲ ਲਾਗੈ ਸਤਗੁਰੁ ਭਾਈ ਰਹਾਉ ਆਪੇ ਨੇੜੈ ਆਪੇ ਦੂਰੈ ਗੁਰ ਕੈ ਸ਼ਬਦ ਵੇਖੈ ਸਦ ਹਜੂਰ ਸ਼ਾਮ ਘਣੀ ਫੂਲੀ ਬਨਰਾਈ ਗੁਰਮੁਖ ਬਿਗ ਸਹਜ ਸੁਭਾਈ ਅਨੰਦਿਨ ਕੀਰਤਨ ਕਰਹਿ ਦਿਨ ਰਾਤ ਸਤਗੁਰ ਗਵਾਈ ਵਿਚਹੁ ਝੂਠ ਭਰਾਤ ਪਰਪੰਚ ਵੇਖ ਰਹਾ ਵਿਸਮਾਦ ਗੁਰਮੁਖ ਪਾਈਏ ਨਾਮ ਪ੍ਰਸਾਦ ਆਪੇ ਕਰਤਾ ਸਭ ਰਸ ਭੋਗ ਜੋ ਕਿਛ ਕਰੇ ਸੋਈ ਪਰੋਗ ਵੱਡਾ ਦਾਤਾ ਤਿਲ ਨਾ ਤਮਾਈ ਨਾਨਕ ਮਿਲਿਆ ਸ਼ਬਦ ਕਮਾਈ ਬਸੰਤ ਮਹੱਲਾ ਤੀਜਾ ਪੂਰੇ ਭਾਗ ਸੱਚ ਕਾਰ ਕਮਾਵੇ ਏਕੋ ਚੇਤਾ ਫਿਰ ਜੋ ਨਾ ਆਵੇ ਸਫਲ ਜਨਮ ਇਸ ਜਗ ਮਹਿ ਆਇਆ ਸਾਚ ਨਾਮ ਸਹਿਜ ਸਮਾਇਆ ਗੁਰਮੁਖ ਕਾਰ ਕਰਹੁ ਲਿਵ ਲਾਇ ਹਰ ਨਾਮ ਸੇਵਹੁ ਵਿੱਚੋਂ ਆਪ ਗਵਾਈ ਰਹਾਉ ਤਿਸ ਜਨ ਕੀ ਹੈ ਸਾਚੀ ਬਾਣੀ ਗੁਰ ਕੈ ਸ਼ਬਦ ਜਗ ਮਾਹਿ ਸਮਾਣੀ ਚਹਉ ਜੁਗ ਪਸਰੀ ਸਾਚੀ ਸੋਏ ਨਾਮ ਰਤਾ ਜਨ ਪ੍ਰਗਟ ਹੋਏ ਇਕ ਸਾਚਾ ਸ਼ਬਦ ਰਹਿ ਲਿਵ ਲਾਈ ਸੇ ਜਨ ਸਾਚੇ ਸਾਚੇ ਭਾਏ ਸਾਚ ਧਿਆਨ ਦੇਖ ਹਜੂਰ ਸੰਤ ਜਨਾ ਕੀ ਪਗ ਪੰਕਜ ਧੂਰ ਏਕੋ ਕਰਤਾ ਅਵਰ ਨਾ ਕੋਇ ਗੁਰ ਸ਼ਬਦੀ ਮੇਲਾਵਾ ਹੋਈ ਜਿਨ ਸੱਚ ਸੇਵਿਆ ਤਿਨ ਰਸ ਪਾਇਆ ਨਾਨਕ ਸਹਿਜੇ ਨਾਮ ਸਮਾਇਆ ਬਸੰਤ ਮਹੱਲਾ ਤੀਜਾ ਪਗਿਤ ਕਰਹਿ ਜਨ ਦੇਖ ਹਜੂਰਾ ਸੰਤ ਜਨਾ ਕੀ ਪਗ ਪੰਕਜ ਧੂਰ ਹਰ ਛੇਤੀ ਸਦ ਰਹਹਿ ਨਿਵਲਾਈ ਪੂਰੈ ਸਤ ਗੁਰ ਦੀ ਆਬੁਝਾਈ ਦਾਸਾਂ ਕਾ ਦਾਸ ਵਿਰਲਾ ਕੋਈ ਹੋਏ ਉਤਮ ਪਦਵੀ ਪਾਵੈ ਸੋਏ ਰਹਾਉ ਏਕੋ ਸੇਵਹੁ ਅਵਰਨਾ ਕੋਈ ਜਿਤ ਸੇਵੈ ਸਦਾ ਸੁਖ ਹੋਈ ਨਾ ਉਹ ਮਰੈ ਨਾ ਆਵੇ ਜਾਈ ਤਿਸ ਬਿਨ ਅਵਰ ਸੇਵੀ ਕਿਉ ਮਾਈ ਸੇ ਜਨ ਸਾਚੇ ਜਿਨਹੀ ਸਾਚ ਪਛਾਣਿਆ ਆਪ ਮਾਰ ਸਹਜੇ ਨਾਮ ਸਮਾਣਿਆ ਗੁਰਮੁਖ ਨਾਮ ਪ੍ਰਾਪਤ ਹੋਏ ਮਨ ਨਿਰਮਲ ਨਿਰਮਲ ਸੱਚ ਸੋਏ ਜਿਨ ਗਿਆਨ ਕੀਆ ਤਿਸ ਹਰ ਤੂੰ ਜਾਣ ਸਾਚ ਸ਼ਬਦ ਪ੍ਰਭ ਏਕ ਸੰਝਾਨ ਹਰ ਰਾ ਸਚ ਆਖੇ ਤਾਂ ਸੁਧ ਹੋਏ ਨਾਨਕ ਨਾਮ ਰਤੇ ਸਚ ਸੋਏ ਬਸੰਤ ਮਹੱਲਾ ਤੀਜਾ ਨਾਮ ਰਤੇ ਕੁੱਲਾ ਕਾ ਕਰਹਿ ਉਧਾਰ ਸਾਚੀ ਬਾਣੀ ਨਾਮ ਪਿਆਰ ਮਨ ਮੁਖ ਭੂਲੇ ਕਾਹੇ ਆਏ ਨਾਮੋਹ ਭੂਲੇ ਜਨਮ ਗਵਾਏ ਜੀਵਤ ਮਰੈ ਮਰ ਮਰਨ ਸਵਾਰੈ ਗੁਰ ਕੈ ਸ਼ਬਦ ਸਾਚ ਉਰ ਧਾਰੈ ਰਹਾਉ ਗੁਰਮੁਖ ਸਚ ਭੋਜਨ ਪਵਿੱਤ ਸਰੀਰਾ ਮਨ ਨਿਰਮਲ ਸਤਿਗੁਣੀ ਗਹਿਰਾ ਜੰਮੈ ਮਰੈ ਨ ਆਵੈ ਜਾਈ ਗੁਰ ਪ੍ਰਸਾਦੀ ਸਾਚ ਸਮਾਏ ਸਾਚਾ ਸੇਵਹੁ ਸਾਚ ਪਛਾਣੈ ਗੁਰ ਕੈ ਸ਼ਬਦ ਹਰ ਦਰ ਨਿਸ਼ਾਨੈ ਦਰ ਸਾਚੈ ਸਚ ਸੋਭਾ ਹੋਈ ਨਿਜ ਕਰਵਾਸਾ ਪਾਵੈ ਸੋਈ ਆਪ ਭੁੱਲ ਸੱਚਾ ਸਤ ਸੋਏ ਹੋਰ ਸਭ ਭੁੱਲਹਿ ਦੂਜੇ ਪਤ ਖੋਏ ਸਾਚਾ ਸੇਵੋ ਸਾਚੀ ਬਾਣੀ ਨਾਨਕ ਨਾਮੇ ਸਾਚ ਸਮਾਣੀ ਬਸੰਤ ਮਹੱਲਾ ਤੀਜਾ ਬਿਨ ਕਰਮਾ ਸਭ ਪਰਮ ਭਲਾਈ ਮਾਇਆ 모ਹੇ ਬਹੁਤ ਦੁੱਖ ਪਾਈ ਮਨ ਮੁਖੇ ਅੰਦੇ ਠੌਰ ਨਾ ਪਾਈ ਬਿਸਟਾ ਕਾ ਕੀੜਾ ਬਿਸਟਾ ਮਾਹੀਂ ਸਮਾਈ ਹੁਕਮ ਮੰਨੇ ਸੋ ਜਨ ਪਰਵਾਨ ਗੁਰ ਕੈ ਸ਼ਬਦ ਨਾਮ ਨਿਸ਼ਾਨ ਰਹਾਉ ਸਾਚ ਰਤੇ ਜਿੰਨਾ ਤੁਰ ਲਿਖ ਪਾਇਆ ਹਰ ਕਾ ਨਾਮ ਸਦਾ ਮਨ ਪਾਇਆ ਸਤ ਗੁਰ ਕੀ ਬਾਣੀ ਸਦਾ ਸੁਖ ਹੋਏ ਜੋਤੀ ਜੋਤ ਮਲਾਏ ਸੂਈ ਇਕ ਨਾਮ ਤਾਰੇ ਸੰਸਾਰ ਗੁਰ ਪ੍ਰਸਾਦੀ ਨਾਮ ਪਿਆਰ ਬਿਨ ਨਾਮੈ ਮੁਕਤ ਕਿਨੈ ਨਾ ਪਾਈ ਪੂਰੇ ਗੁਰ ਤੇ ਨਾਮ ਪੱਲੈ ਪਾਈ ਸੋ 부ਝੈ ਜਿਸ ਆਪ 부ਝਾਈ ਸਤ ਗੁਰ ਸੇਵਾ ਨਾਮ ਦਿਰਡਾਈ ਜਿਨ ਇਕ ਜਾਤਾ ਸੇ ਜਨ ਪਰਵਾਨ ਨਾਨਕ ਨਾਮ ਰੱਤੇ ਦਰਨੀ ਸ਼ਾਨ ਬਸੰਤ ਮਹੱਲਾ ਤੀਜਾ ਕਿਰਪਾ ਕਰੇ ਸਤਗੁਰੂ ਮਲਾਏ ਆਪੇ ਆਪ ਵਸੈ ਮਨ ਆਏ નિਹਚਲ ਮਤ ਸਦਾ ਮਨ ਧੀਰ ਹਰ ਗੁਣ ਗਾਵੇ ਗੁਣੀ ਗਹੀਰਾ ਨਾ ਮੋਹ ਭੂਲੇ ਮਰਹਿ ਬੇਖ ਖਾਏ ਬਿਰਥਾ ਜਨਮ ਫਿਰ ਆਵਹਿ ਜਾਏ ਰਹਾਉ ਬਹੁ ਭੇਖ ਕਰਹਿ ਮਨ ਸ਼ਾਂਤ ਨਾ ਹੋਈ ਬਹੁ ਅਪਮਾਨ ਆਪਣੀ ਪਤ ਖੋਈ ਸੇ ਵਡ ਭਾਗੀ ਜਿਨ ਸ਼ਬਦ ਪਛਾਣਿਆ ਬਾਹਰ ਜਾਂਦਾ ਘਰ ਮਹਿ ਆਣਿਆ ਘਰ ਮਹਿ ਵਸਤ ਅਗਮੇ ਅਪਾਰਾ ਗੁਰਮਤਿ ਖੋਜੈ ਸ਼ਬਦ ਵਿਚਾਰਾ ਨਾਮ ਨੰਮ ਨਿਧ ਪਾਈ ਘਰ ਹੀ ਮਾਹੀ ਸਦਾ ਰੰਗ ਰਾਤੇ ਸੱਚ ਸਮਾਏ ਆਪ ਕਰੇ ਕਿਛ ਕਰਨ ਨਾ ਜਾਏ ਹਾਪੇ ਭਾਵੈ ਲੈ ਮਲਾਈ ਤਿਸਤੇ ਨੇੜੈ ਨਾਹੀ ਕੋ ਦੂਰ ਹੈ ਨਾਨਕ ਨਾਮ ਰਹਿ ਆ ਪਰਪੂਰ ਬਸੰਤ ਮਹੱਲਾ ਤੀਜਾ ਗੁਰ ਸ਼ਬਦੀ ਹਰ ਚੇਤ ਸੁਭਾਈ RAM ਨਾਮ ਰਸ ਰਹਿ ਆ ਘਾਈ ਕੋਟ ਕੁਟੰਤਰ ਕੇ ਪਾਪ ਜਲ ਜਾਏ ਜੀਵਤ ਮਰਹਿ ਹਰ ਨਾਮ ਸਮਾਹੀ ਹਰ ਕੀ ਦਾਤ ਹਰ ਜੀਓ ਜਾਣੈ ਗੁਰ ਕੈ ਸ਼ਬਦ ਇਹੋ ਮਨ ਮੌਲਿਆ ਹਰ ਗੁਣ ਦਾਤਾ ਨਾਮ ਵਖਾਣੈ ਰਹਾਉ ਭਗਵੇਂ ਵੇਸ ਭ੍ਰਮ ਮੁਕਤ ਨਾ ਹੋਏ ਬਹੁ ਸੰਯਮ ਸ਼ਾਂਤ ਨਾ ਪਾਵੇ ਕੋਈ ਗੁਰਮਤਿ ਨਾਮ ਪਰਾਪਤ ਹੋਏ ਵੱਡ ਭਾਗੀ ਹਰ ਪਾਵੇ ਸੋਏ ਕਲ ਮਹਾਰਾਮ ਨਾਮ ਵਢਿਆਈ ਗੁਰਪੂਰੇ ਤੇ ਪਾਇਆ ਜਾਈ ਨਾਮ ਰਤੇ ਸਦਾ ਸੁਖ ਪਾਈ ਬਿਨ ਨਾਮ ਮੈਂ ਹੋ ਮੈਂ ਜਲ ਜਾਈ ਵਡ ਭਾਗੀ ਹਰ ਨਾਮ ਬੀਚਾਰਾ ਛੂਟੈ RAM ਨਾਮ ਦੁਖ ਸਾਰਾ ਹਿਰਦੈ ਵਸਿਆ ਸੋ ਬਾਹਰ ਪਸਾਰਾ ਨਾਨਕ ਜਾਣੈ ਸਭ ਉਪਾਵਨ ਹਾਰਾ ਬਸੰਤ ਮਹੱਲਾ ਤੀਜਾ ਇਕ ਤੁਕੇ ਤੇਰਾ ਕੀਆ ਕਰਮ ਜੰਤ ਦੇਹ ਤਾ ਜਾਪੀ ਆਦ ਅੰਤ ਗੁਣ ਆਖ ਵਿਚਾਰੀ ਮੇਰੀ ਮਾਈ ਹਰ ਜਪ ਹਰ ਕਹਿ ਲਗੋ ਪਾਏ ਰਹਾਉ ਗੁਰ ਪ੍ਰਸਾਦ ਲਾਗੇ ਨਾਮ ਸਵਾਦ ਕਾਹੀ ਜਨਮ ਗਵਾਵ ਹੋ ਵੈਰਵਾਦ ਗੁਰ ਕਿਰਪਾ ਕੀਨੀ ਚੁਕਾ ਅਭਮਾਨ ਸਹਜ ਭਾਏ ਪਾਇਆ ਹਰ ਨਾਮ ਊਤਮ ਉਚਾ ਸ਼ਬਦ ਕਾਮ ਨਾਨਕ ਵਖਾਣੈ ਸਾਚ ਨਾਮ ਬਸੰਤ ਮਹੱਲਾ ਤੀਜਾ ਵਨਸਪਤ ਮੌਲੀ ਚੜਿਆ ਬਸੰਤ ਇਹੋ ਮਨ ਮੌਲਿਆ ਸਤਿਗੁਰੂ ਸੰਗ ਤੂੰ ਸਾਚ ਧਿਆਵੋ ਮੁਗਦ ਮਨਾ ਤਾਂ ਸੁਖ ਪਾਵੋ ਮੇਰੇ ਮਨਾ ਰਹਾਉ ਇਤ ਮਨ ਮੌਲਿਆ ਭਇਆ ਆਨੰਦ ਅਮਰਤ ਫਲ ਪਾਇਆ ਨਾਮ ਗੋਬਿੰਦ ਏਕੋ ਏਕ ਸਬ ਆਖਵ ਖਾਣੇ ਹੁਕਮੈ ਬੂਝੈ ਤਾਏ ਕੋ ਜਾਣੈ ਕਹਤ ਨਾਨਕ ਹਉ ਮੈਂ ਕਹਿ ਨਾ ਕੋਈ ਆਖਣ ਵੇਖਣ ਸਭ ਸਾਹਿਬ ਤੇ ਹੋਏ